ਅੰਧੇ ਨਿਕਾਲ ਰਹੇ ਹਨ ਨੁਕਸ ਮੇਰੇ ਕਿਰਦਾਰ ਮੈਂ ਔਰ ਬਹਿਰੋਂ ਕੋ ਸ਼ਿਕਾਇਤ ਮੈਂ ਗਲਤ ਬੋਲਤਾ ਹੂੰ ਇਹ ਗੱਲ ਕਹਿ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਕਹਿ ਕਿਸ ਨੂੰ ਰਹੇ ਨੇ ਵਿਰੋਧੀਆਂ ਨੂੰ ਕਿਉਂਕਿ ਇੱਕ ਪਾਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੌਕਰੀਆਂ ਦੇ ਕੇ ਨੌਜਵਾਨਾਂ ਨੂੰ ਰੋਜ਼ਗਾਰ ਦੇ ਰਹੇ ਨੇ ਪਰ ਦੂਜੇ ਪਾਸੇ ਵਿਰੋਧੀ ਧਿਰ ਕੋਈ ਨਾ ਕੋਈ ਸਵਾਲ ਖੜੇ ਕਰ ਦਿੰਦੇ ਨੇ ਤਾਂ ਅੱਜ ਲੁਧਿਆਣਾ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ ਤਾਂ ਜਦੋਂ ਸਟੇਜ ਦੇ ਉੱਤੋਂ ਸੰਬੋਧਨ ਕਰਨ ਲੱਗੇ ਉੱਥੋਂ ਹੀ ਥੱਲੇ ਖੜੇ ਬੰਦਿਆਂ ਦੇ ਵੱਲੋਂ ਭਗਵੰਤ ਮਾਨ ਨੂੰ ਰੋਕ ਦਿੱਤਾ ਗਿਆ ਕਹਿੰਦੇ ਸਾਡੀ ਗੱਲ ਸੁਣੋ ਮਾਨ ਸਾਹਿਬ ਤਾਂ ਜਦੋਂ ਗੱਲ ਸੁਣੀ ਭਗਵੰਤ ਮਾਨ ਵੀ ਖੁਸ਼ੀ ਦੇ ਨਾਲ ਝੁਮਣ ਲੱਗੇ ਕਹਿੰਦੇ ਇੱਕ ਘਰ ਦੇ ਵਿੱਚੋਂ ਤਿੰਨ ਨੌਕਰੀਆਂ ਲੱਗੀਆਂ ਇੱਕ ਵਿਅਕਤੀ ਕਹਿੰਦਾ ਮੇਰਾ ਮੁੰਡਾ ਜਈ ਲੱਗਿਆ ਤਾਂ ਮੁੱਖ ਮੰਤਰੀ ਮਾਨ ਦੇ ਵੱਲੋਂ ਕਿਹਾ ਕਿੱਥੇ 75 ਸਾਲ ਦੇ ਵਿੱਚ ਇੱਕ ਨੌਕਰੀ ਨਹੀਂ ਮਿਲੀ ਤੇ ਇੱਥੇ 3 ਸਾਲ ਦੇ ਵਿੱਚ ਇੱਕ ਘਰ ਦੇ ਵਿੱਚ ਤਿੰਨ ਤਿੰਨ ਨੌਕਰੀਆਂ ਦੇ ਦਿੱਤੀਆਂ ਕਹਿੰਦੇ ਨੰਬਰ ਲੈ ਕੇ ਆਓ ਕੋਈ ਮਾਈਦਾ ਲਾਲ ਰੋਕ ਨਹੀਂ ਸਕਦਾ ਤੁਹਾਡੀ ਨੌਕਰੀ ਲੱਗਣ ਤੋਂ ਤਾਂ ਫਿਰ ਵਿਰੋਧੀਆਂ ਦੇ ਉੱਤੇ ਇਹ ਸ਼ਾਇਰਾਨਾ ਅੰਦਾਜ਼ ਦੇ ਵਿੱਚ ਤੰਜ ਕੱਸਿਆ ਇੱਕ ਵਾਰ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਵਾਨੀ ਵੀ ਸੁਣ ਲਓ ਕੋਈ ਕੋਈ ਸਪਾਰਸ਼ ਇੱਕ ਘਰ 'ਚ ਤਿੰਨ ਨੌਕਰੀਆਂ 68 ਨੰਬਰ ਵਾਰਡ 'ਚ ਤਿੰਨ ਨੌਕਰੀਆਂ 68 ਨੰਬਰ ਵਾਰਡ 'ਚ ਇੱਕ ਘਰ 'ਚ ਤਿੰਨ ਨੌਕਰੀਆਂ ਲਗੋ ਪਹਿਲਾਂ 75 ਸਾਲ ਚ ਇੱਕ ਨੌਕਰੀ ਵੀ ਨਹੀਂ ਹੁਣ ਇੱਕ ਘਰ ਚ ਤਿੰਨ ਤਿੰਨ ਨੌਕਰੀਆਂ ਮਿਲ ਰਹੀਆਂ ਕਿਉਂਕਿ ਤੁਹਾਡੇ ਅੱਛਾ ਬੇਟੇ ਨੇ ਜੇ ਹੀ ਲੱਗਿਆ ਨੰਬਰਾਂ ਨਾਲ ਪਾਸ ਕਰਕੇ ਆ ਜਾਓ ਕੋਈ ਮਾਝ ਦੇ ਲਾਲ ਦੀ ਹਿੰਮਤ ਨਹੀਂ ਕਿ ਤੁਹਾਨੂੰ ਰੋਕ ਲੈ ਕੋਈ ਨੌਕਰੀ ਦੇਣ ਦੀ ਨੰਬਰ ਲੈ ਆਓ ਚਾਹੇ ਭੈਣ ਭਾਈ ਸਕੇ ਨੇ ਇਹ ਦੁਨੀਆ ਜਿਹੜੀ ਹੈ ਨਾ ਇਹ ਮੰਨਦੀ ਨਹੀਂ ਕਦੇ ਆ ਜਿਹੜੇ ਵਿਰੋਧੀ ਤੇ ਰਾਲੇ ਆ ਮੈਂ ਤਾਂ ਹੀ ਕਹੂੰਗਾ ਕਿ ਅੰਦੇ ਕਢਾਲ ਰਹੇ ਹਨ ਨੁਕਸ ਮੇਰੇ ਕਿਰਦਾਰ ਮੇ ਅੰਦੇ ਕਢਾਲ ਰਹੇ ਹਨ ਨੁਕਸ ਮੇਰੇ ਕਿਰਦਾਰ ਮੇ ਔਰ ਬਹਿਰੋਂ ਕੋ ਸ਼ਿਕਾਇਤ ਹੈ ਮੈਂ ਗਲਤ ਬੋਲਦਾ ਹੂੰ ਜਿਨਾਂ ਨੂੰ ਸੁਣਦਾ ਨਹੀਂ ਉਹ ਕਹਿੰਦੇ ਗਲਤ ਬੋਲਦਾ ਜਿਨਾਂ ਨੂੰ ਦਿਖਦਾ ਨਹੀਂ ਉਹ ਕਹਿੰਦੇ ਨੁਕਸ ਕੱਢੀ ਜਾਂਦੇ ਆ ਇਹ ਮਤਲਬ ਇਹਨਾਂ ਦਾ ਇਹੀ ਕੰਮ ਹੈ ਬੋਲੀ ਜਾਣ ਦਿਓ ਆਪਾਂ ਆਪਣਾ ਕੰਮ ਆਪਣੀ ਚਾਲੇ ਚੱਲ ਲੈਣਾ ਪਬਲਿਕ ਸਭ ਜਾਣਦੀ ਐ ਲੋਕ ਸਭ ਜਾਣਦੇ ਨੇ ਆ ਹੁਣ ਪਾਣੀਆਂ ਦਾ ਪਿਆਸੀ ਰੋਲਾ ਨੰਗਲ ਮੈਂ ਸੌਰੀ ਮੈਂ ਇੱਥੇ ਪਹਿਲਾਂ ਆਉਣਾ ਸੀ ਇਹ ਉਦ ਘਾਟਨ ਕਰਨ ਅਚਾਨਕ ਪਤਾ ਲੱਗਿਆ ਨੰਗਲ ਕਹਿੰਦੇ ਜੀ ਉਹਦਾ ਗੇਟ ਖੋਲਣ ਚੱਲੇ ਨੇ ਬੀਬੀਐਮਬੀ ਵਾਲੇ ਮੈਂ ਚਲੋ ਇੱਧਰ ਨੂੰ ਮੋੜ ਲੈਨੇ ਆ ਉਦੋਂ ਨੂੰ ਮੋੜੇ ਉਹਨਾਂ ਨੂੰ ਹਟਾਇਆ ਤੇ ਕੋਰਟ ਦੇ ਵਿੱਚ ਕੇਸ ਐ ਅੱਜ ਹੀ ਹਜੇ ਫੈਸਲਾ ਹੋਇਆ ਕਿ 20 ਤਰੀਕ ਪੈ ਗਈ 20 ਤਰੀਕ ਦੀ ਰਾਤ ਨੂੰ ਤਾਂ ਵੈਸੇ ਹੀ ਪਾਣੀ ਦੇ ਦੇਣਾ ਉਹਨਾਂ ਨੂੰ ਸੋ 20 ਤਰੀਕ ਪੈ ਗਈ ਦਾ ਮਤਲਬ ਆਪਾਂ ਜਿੱਤ ਗਏ ਵੀ ਆਪਾਂ ਪਾਣੀ ਦੀ ਇੱਕ ਬੂੰਦ ਅਸੀਂ ਅਸੀਂ ਕੋਰਟ ਦੇ ਵਿੱਚ ਵੀ ਲੜਿਆ ਮਾਨਯੋਗ ਅਦਾਲਤ ਦੇ ਵਿੱਚ ਲੜਿਆ ਤਰਕਾਂ ਨਾਲ ਲੜਿਆ ਤੇ ਨਾਲੇ ਪੰਜਾਬ ਦੇ ਹੱਕਾਂ 'ਚ ਖੜੇ ਆ ਕੋਈ ਅਸੀਂ ਗੱਲ ਸੋ ਇਸ ਕਰਕੇ ਸਾਡੀ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਅਸੀਂ ਇਹਦਾ ਕੰਮ ਕਰੀ ਜਨਾ ਮੁੱਦਾ ਕਿਹਨੇ ਛੇੜਿਆ ਜੀ ਆਈ ਕਿਥੋਂ ਤੋਂ ਤੁਸੀਂ ਹਰਾ ਕੇ ਭੇਜਿਆ ਉਹਨਾਂ ਨੇ ਰਾਜਸਥਾਨ ਤੋਂ ਐਮਪੀ ਬਣਾ ਕੇ ਰਾਜ ਸਭਾ ਦਾ ਮਨਿਸਟਰ ਬਣਾਤਾ ਪਹਿਲਾਂ ਤੁਹਾਡਾ ਐਮਪੀ ਰਿਹਾ ਬਿੱਟੂ ਉਹ ਪਤਾ ਨਹੀਂ ਮੈਨੂੰ ਤਾਂ ਸਮਝ ਨਹੀਂ ਆ ਮੈਂ ਹਜੇ ਵੀ ਐਂ ਪੁੱਛਣ ਲੱਗ ਜਾਣਾ ਹੁਣਾਂ ਵੀ ਇਹ ਕਾਂਗਰਸ ਵੱਲ ਬੋਲ ਰਿਹਾ ਜਾਂ ਕਿ ਕਿਧਰੋਂ ਬੋਲ ਰਿਹਾ ਹੈ ਕਿਉਂਕਿ ਸਾਰੀ ਕਈ ਪੀੜ੍ਹੀਆਂ ਤਾਂ ਕਾਂਗਰਸ 'ਚ ਕੱਟਤੀਆਂ ਬੀਜੇਪੀ ਨੂੰ ਗਾਲਾਂ ਕੱਢਦੇ ਕੱਢਦੇ ਹੁਣ ਇੱਧਰ ਆ ਕੇ ਕਾਂਗਰਸ ਨੂੰ ਗਾਲਾਂ ਕੱਢਣ ਲੱਗ ਗਏ ਤੜਕੀ ਮੈਨੂੰ ਗਾਲਾਂ ਕੱਢਣਾ ਯਾਰ ਮੈਂ ਬਗਾੜਿਆ ਕੀ ਹੈ ਭਰਾ ਮੈਨੂੰ ਦੱਸ ਦੇ 1 ਰੁਪਏ ਦਾ ਕੋਈ ਲਾਹਮਤ ਮੇਰੇ ਤੇ ਕੋਈ ਲਾ ਦੇ ਸਾਢੇ 3 ਸਾਲ ਹੋ ਗਏ ਨਹੀਂ ਤਾਂ ਸਾਢੇ 3 ਸਾਲ ਹੋ ਗਏ ਸਾਢੇ 3 ਹਜ਼ਾਰ ਕਰੋੜ ਰੁਪਏ ਇਕੱਠਾ ਕਰ ਲੈਂਦੇ ਨੇ ਪਰ ਇਹ 1 ਰੁਪਈਆ ਦਾ ਤਾਂ ਮੇਰੇ ਤੇ ਲਾ ਦੋ ਇਲਜ਼ਾਮ ਵੀ ਸਾਢੇ 3 ਸਾਲਾਂ ਦਾ 1 ਰੁਪਈਆ ਖਾ ਗਿਆ ਭਗਵੰਤ ਮਾਨ ਹੋਰ ਕੋਈ ਗੱਲ ਹੈ ਨਹੀਂ ਇਹ ਜੀ ਐਂ ਕਰਦੇ ਐਂ ਕਰਦੇ ਕੁੱਡ ਕਰੀ ਜਾਉਂ ਪਾਣੀ ਕੀ ਲੈਣਾ ਛੱਡੂ ਸੋ ਇਸ ਕਰਕੇ ਤੇ ਸਾਰੇ ਧਰਮਾਂ ਦੇ ਲੋਕ ਖੜਿਆ ਕੋਈ ਸਰੂਪਾ ਦੇ ਰਿਹਾ ਕੋਈ ਡਾਕਟਰ ਪੀਮਰਾ ਉਮੀਦਕਰਦੀ ਫੋਟੋ ਦੇ ਰਿਹਾ ਕੋਈ ਭਗਵਾਨ ਵਾਲਮੀਕ ਜੀ ਦੀ ਫੋਟੋ ਦੇ ਰਿਹਾ ਕੋਈ ਹਰਮੰਦਰ ਸਾਹਿਬ ਦਾ ਜਿਹੜਾ ਮਾਡਲ ਹੈ ਬਣਾਇਆ ਹੋਇਆ ਉਹ ਦੇ ਰਿਹਾ ਮਤਲਬ ਹਰ ਅਸੀਂ ਤਾਂ ਇਕੱਠੇ ਆ ਸਾਨੂੰ ਕਈ ਵਾਰੀ ਧਰਮਾਂ ਦੇ ਨਾਂ ਤੇ ਵੰਡ ਲੈਂਦੇ ਆ ਇੱਕ ਵਾਰੀ ਪਾਰਲੀਮੈਂਟ ਚ ਮੈਂ ਐਮਪੀ ਸੀ ਉਸ ਵੇਲੇ ਡਿਬੇਟ ਚੱਲ ਰਹੀ ਸੀ ਆ ਸਮਾਜ ਆਏ ਆ ਉਹ ਸਮਾਜ ਆਏ ਆ ਆ ਫਲਾਨਾ ਆ ਆ ਫਲਾਨਾ ਐ ਮੇਰਾ ਜਿਹੜਾ ਉਹ ਨੈਸ਼ਨਲ ਆਇਆ ਸੀਗਾ ਨਾਗਰਿਕਤਾ ਦਾ ਕਾਨੂੰਨ ਉਹਦੀ ਡਿਬੇਟ ਚੱਲ ਰਹੀ ਸੀ ਕਾਫੀ ਲੰਬੀ ਹੋ ਗਈ ਡਿਬੇਟ ਰਾਤ ਦੇ 10 ਵਜੇ ਗਏ ਤਾਂ ਮੈਂ ਵੀ ਹੱਥ ਖੜਾ ਕਰਤਾ ਮੈਂ ਬੋਲੂਗਾ ਜੀ ਮੈਂ ਕੱਲੇ ਹੀ ਸੀ ਉਦੋਂ ਸੰਗਰੂਰ ਤੋਂ तो हम चाहे कल ही होव एक पार्टी तो टाइम देना ही पेगा स्पीकर साहब कहें भी नहीं छोटी पार्टियों को नहीं बिल पास करना है मैं कह जी तीस कीसेंट मैं कह हाँ जी तीस सेकेंड में क्या बोलोगे मैं ठीक है सर फिर बीस भीट कैकेंड हाँ जी बोलोगे मैं उनके दो दो घंटे के भाषण मेरे बीस सेकंड चलो ठीक है आपका समय शुरू होता है अब और नाड़े कड़ी देखनी मैं क्या बहुत बहुत शुक्रिया स्पीकर साहब मैं तो इन्हें कहना है कि लंबे सफर को मीलों में मत बांटिए कौम को कबीलों में मत बांटिए एक बेहतर दरिया है मेरा भारत देश इसको नदियों और झीलों में मत बांटिए ਮੈਨੂੰ ਕਹਿੰਦੇ ਮੈਨੂੰ ਕਹਿੰਦੇ 12 ਸਕਿੰਟ ਥੈਂਕ ਯੂ ਪਾਣੀ ਥੈਂਕ ਯੂ ਪਾਣੀ ਜਿੰਦਾਬਾਦ ਸਪੀਕਰ ਸਾਹਿਬ ਕਹਿੰਦੇ ਵੀ ਹਜੇ ਤਾਂ 12 ਸਕਿੰਟ ਹੀ ਹੋਏ ਆ ਮੈਂ ਕਿਹਾ ਜੀ 8 ਸਕਿੰਟ ਅਗਲੇ ਭਾਸ਼ਣ ਕੇ ਲਈ ਰੱਖ ਲੈਣਾ ਬੋਲਣਾ ਦਿਲ ਤੋਂ ਹੋਵੇ ਤਾਂ 20 ਸਕਿੰਟ ਹੀ ਬਹੁਤ ਹੁੰਦੇ ਆ ਨਹੀਂ ਤੱਕਦੇ ਜੋ 2.5 ਘੰਟੇ ਭਾਸ਼ਣ ਲੋਕ ਵਾਸੀਆ ਲੈ ਲੈ ਕੇ ਤੁਰ ਜਾਂਦੇ ਆ ਕਈ ਵਾਰੀ ਇਕੱਲਾ ਟੈਂਟ 'ਤੇ ਵਾਲੀ ਰਹਿ ਜਾਂਦਾ ਵੀ ਭਾਈ ਉਸੇ ਨਾਲ ਵੀ ਕਵੀ ਸਮੇਲਨ ਚੱਲਦਾ ਸੀ ਸਾਰੇ ਹੀ ਉੱਠ ਕੇ ਚਲੇ ਗਏ ਜਦੋਂ ਇੱਕ ਕਵੀ ਕਵਿਤਾ ਪੜ ਰਿਹਾ ਸੀ ਇੱਕੋ ਹੀ ਬੰਦਾ ਰਹਿ ਗਿਆ ਉਹ ਕਹਿੰਦਾ ਯਾਰ ਮੈਨੂੰ ਲੱਖਾਂ ਦੀ ਲੋੜ ਨਹੀਂ ਬਸ ਸੁਣਨ ਵਾਲਾ ਤਾਂ ਇੱਕੋ ਹੀ ਚਾਹੀਦਾ ਹੁੰਦਾ ਤੇਰਾ ਬਹੁਤ ਬਹੁਤ ਧੰਨਵਾਦ ਤੂੰ ਕਵਿਤਾ ਸਮਝ ਰਿਹਾ ਉਹ ਕਹਿੰਦਾ ਮੈਨੂੰ ਕੱਖ ਨਹੀਂ ਸਮਝ ਆ ਰਿਹਾ ਜੀ ਮੈਂ ਤਾਂ ਟੈਂਟ ਵਾਲਾ ਹਾਂ ਤੁਸੀਂ ਜਾਓਗੇ ਤਾਂ ਮੈਂ ਆਪਾਂ ਸਪੀਕਰਸ ਪਾ ਕੇ ਸਾਰਾ ਖੋਲਣਾ ਮੈਂ ਉਹਦਾ ਕੋਈ ਫਾਇਦਾ ਨਹੀਂ